ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸਲਵਾਰ ਦਾ ਗਾ, ਪੌਂਚਿਆਂ ਤੇ ਕਢਾਈ ਵਾਲੀ ਸਲਵਾਰ ਦਾ, ਹਨਾ। ਆ ਦੇਖੋ, ਪੌਂਚਿਆਂ ਦੇ ਉੱਪਰ ਕਢਾਈ ਆ। ਸਭ ਤੋਂ ਪਹਿਲਾਂ ਆਪਾਂ ਕੱਪੜਾ ਮਿਣਾਂਗੇ, ਆਪਣੇ ਕੋਲ ਕੱਪੜਾ ਕਿੰਨਾ ਗਾ। ਕੱਪੜਾ ਸਭ ਤੋਂ ਪਹਿਲਾਂ ਲਾਜ਼ਮੀ ਮਿਣ ਲਿਆ ਕਰੋ, ਕਈ ਵਾਰੀ ਤਿੰਨ ਮੀਟਰ ਹੁੰਦਾ, ਕਈ ਵਾਰੀ ਪੌਣੇ ਤਿੰਨ ਹੁੰਦਾ ਗਾ। ਆ ਲਓ ਡੇਢ, ਇੱਥੇ ਡੇਢ ਮੀਟਰ ਹੋ ਗਿਆ। ਜਿਹੜਾ ਫੀਤਾ ਹੁੰਦਾ ਆਪਣਾ ਨਾ ਡੇਢ ਮੀਟਰ ਦਾ ਹੁੰਦਾ, ਡੇਢ। ਉਸ ਤੋਂ ਬਾਅਦ ਆ ਹੋ ਗਿਆ ਢਾਈ, ਢਾਈ ਮੀਟਰ ਤੋਂ ਕਿੰਨਾ ਵੱਧ ਆਪਾਂ ਉਹ ਵੀ ਨਾਲ ਨਾਲ ਦੇਖਾਂਗੇ। ਦੋ ਮੀਟਰ ਪਚੱਤਰ ਪੁਆਇੰਟ, ਯਾਨੀ ਕਿ ਪੌਣੇ ਤਿੰਨ ਮੀਟਰ ਕੱਪੜਾ ਆਪਣੇ ਕੋਲੇ। ਤੇ ਜਿਹੜੀ ਸਲਵਾਰ ਦੀ ਲੰਬਾਈ ਆ ਇਸ ਭੈਣ ਦੀ, ਪਹਿਲਾਂ ਇਹ ਦੇਖ ਲਓ ਕਿੰਨੀ ਆ, ਸਾਢੇ ਤੇਤੀ ਲੰਬਾਈ ਆ ਤਿਆਰ ਸਣੇ ਬੈਲਟ ਦੇ। ਬੈਲਟ ਪੱਚੀ ਇੰਚ ਆ। ਪੌਂਚਾ ਜਿਹਨੂੰ ਮੂਹਰੀ ਕਹਿੰਦੇ ਉਹ ਆਪਾਂ ਨੂੰ ਸਾਢੇ ਛੇ ਆ। ਤੇ ਪੌਂਚ ਚੌੜੇ ਕਿੰਨੇ ਆ? ਦੋ ਇੰਚ। ਇਹ ਵੀ ਨਾਲ ਨਾਲ ਨਾ ਲਿਖ ਲਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਭੁਲੇਖਾ ਨਾ ਲੱਗੇ। ਕਈ ਵੀ ਦੋ ਇੰਚ ਪੌਂਚੇ ਹੁੰਦੇ ਆ, ਢਾਈ ਇੰਚ ਹੁੰਦੇ ਆ, ਫਿਰ ਆਪਾਂ ਭੁਲੇਖੇ ਨਾਲ ਘੱਟ ਵੱਧ ਪਾ ਦਿੰਦੇ ਆ, ਫਿਰ ਦਿੱਕਤ ਆਉਂਦੀ ਆ। ਆਜੋ ਜੀ, ਹੁਣ ਆਪਾਂ ਕਰਦੇ ਇਹਨੂੰ ਸ਼ੁਰੂ। ਸਭ ਤੋਂ ਪਹਿਲਾਂ ਇਹਨੂੰ ਪ੍ਰੈਸ ਆਪਾਂ ਮਾਰ ਲਈ ਸੀ। ਪ੍ਰੈਸ ਮਾਰ ਕੇ ਕੱਟਣਾ, ਜਦੋਂ ਵੀ ਕੱਪੜਾ ਕੱਟਣਾ ਨਾ ਪ੍ਰੈਸ ਮਾਰ ਕੇ। ਇਹ ਆ ਇਹਨੂੰ ਚੰਗੀ ਤਰ੍ਹਾਂ ਭਾਵੇਂ ਤਾਂ ਸੂਈ ਲਾ ਲਿਆ ਕਰੋ ਇਹਦੇ ਇੱਥੇ ਐ ਕਰਕੇ ਨਾ, ਕਢਾਈ ਸਾਰੀ ਇੱਕੋ ਜਿਹੀ ਕਰਕੇ ਵੀ ਮਾੜਾ ਮੋਟਾ ਵੀ ਫਰਕ ਨਾ ਹੋਵੇ। ਇਹ ਇਸ ਤਰ੍ਹਾਂ ਭਾਵੇਂ ਤਾਂ ਇੱਥੇ ਸੂਈ ਲਾ ਲਿਆ ਕਰੋ, ਭਾਵੇਂ ਪੈਨ ਲਾ ਲਿਆ ਕਰੋ, ਐ ਸਟੈਪਲ ਦੇ ਨਾਲ ਨਾ ਆਹ ਵਾਲੀ ਕਢਾਈ ਸਹੀ ਕਰਕੇ ਚੰਗੀ ਤਰ੍ਹਾਂ ਐ ਹੇਠਾਂ ਉੱਪਰ ਦੇਖ ਕੇ ਫੁੱਲ ਨੂੰ ਕਿੱਥੇ ਆ ਰਿਹਾ ਸਹੀ, ਇਹ ਇਸ ਤਰ੍ਹਾਂ, ਠੀਕ ਆ। ਐਂ ਚੰਗੀ ਤਰ੍ਹਾਂ ਸਹੀ ਕਰਕੇ ਨਾ ਇੱਥੋਂ ਇੱਕ ਦੂਜੇ ਦੇ ਉੱਪਰ ਦੀ ਇਸ ਤਰ੍ਹਾਂ ਪੂਰਾ ਕੰਮ ਦੀ ਨਾ ਬਰੀਕੀ ਵਿੱਚ ਆਇਆ ਕਰੋ, ਮਾੜਾ ਜਿਹਾ ਉੱਪਰ ਨੀਚੇ ਹੋ ਗਿਆ ਫਿਰ ਦਿੱਕਤ ਹੁੰਦੀ। ਇਸੇ ਤਰ੍ਹਾਂ ਇੱਧਰੋਂ ਐਂ ਟੋਹ ਕੇ ਚੰਗੀ ਤਰ੍ਹਾਂ ਇੱਕ ਪਿੰਨ ਆਪਾਂ ਇਹਦੇ ਇੱਥੇ ਲਾ ਲਾਂਗੇ, ਇਹ ਇਸ ਤਰ੍ਹਾਂ। ਜੇ ਆਪਾਂ ਪਿੰਨ ਨਹੀਂ ਲਾਉਂਦੇ ਕਈ ਵਾਰੀ ਉੱਪਰ ਨੀਚੇ ਹੋ ਜਾਂਦਾ, ਇੱਕ ਪੱਲਾ ਉੱਪਰ ਹੋ ਗਿਆ, ਇੱਕ ਵੱਡਾ ਹੋ ਗਿਆ ਛੋਟਾ। ਹੁਣ ਨੰਬਰ ਇੱਕ ਤਾਂ ਇਹ ਗੱਲ ਹੋ ਗਈ। ਨੰਬਰ ਦੋ ਤੇ ਕਈ ਭੈਣਾਂ ਕਹਿੰਦੀਆਂ ਬਾਈ ਪੌਂਚੇ ਇੱਥੋਂ ਕੱਢਣੇ ਆ, ਦੇਖੋ ਵੀ ਆਹ ਚੀਜ਼ ਚੋਂ ਪੌਂਚੇ ਕੱਢਣੇ, ਪਰ ਇਹ ਭੈਣ ਕਹਿੰਦੀ ਨੀਚੇ ਪੌਂਚੇ ਬਣਾਉਣੇ ਥੱਲੇ, ਇੱਥੇ ਪੌਂਚੇ ਥੱਲੇ ਬਣਾਉਣੇ। ਕਈ ਭੈਣਾਂ ਕਹਿੰਦੀਆਂ ਬਾਈ ਨਹੀਂ ਅਸੀਂ ਪੌਂਚੇ ਇਸ ਤਰ੍ਹਾਂ ਬਣਵਾਉਣੇ ਆ ਇੱਥੇ, ਠੀਕ ਆ। ਉਹ ਗਾਹਕ ਦੀ ਮਰਜ਼ੀ ਹੁੰਦੀ, ਜਿਵੇਂ ਉਹ ਗਾਹਕ ਕਹਿੰਦਾ ਉਵੇਂ ਕਰ ਦਿਆ ਕਰੋ, ਹਨਾ। ਜੇ ਆਪਾਂ ਇੱਥੇ ਬਣਾਵਾਂਗੇ ਤਾਂ ਫਿਰ ਇਹ 'ਤੇ ਸਿਉਣਾ ਵਗੈਰਾ ਨਹੀਂ ਵੱਜਣਗੀਆਂ ਕਿਉਂਕਿ ਕੰਚ ਆ ਸਾਰੇ। ਹੁਣ ਨੀਚੇ ਆਪਾਂ ਮੂਹਰੀ ਵੀ ਪੂਰੀ ਵਧੀਆ ਭਰ ਸਕਦੇ ਹਾਂ, ਠੀਕ ਆ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ ਸੈਂਟਰ ਕਰਕੇ ਇਹਦਾ। ਪਿੰਨਾਂ ਲਾ ਤੀਆਂ। ਹੁਣ ਆਪਣਾ ਇੱਕ ਹਿਸਾਬ ਦਾ ਇਹ ਸੂਟ ਸਾਰਾ ਇੱਥੋਂ ਸਲਵਾਰ ਵੱਜ ਜੂਗੀ ਇਹ ਇਸ ਤਰ੍ਹਾਂ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ। ਬਾਕੀ ਜਿਹੜੀਆਂ ਭੈਣਾਂ ਸਿੱਖਣ ਦੇ ਵਿੱਚ ਬਿਲਕੁਲ ਨਵੀਆਂ ਹੁੰਦੀਆਂ, ਕੰਮ ਨਹੀਂ ਆਉਂਦਾ, ਜ਼ੀਰੋ ਲੈਵਲ ਤੋਂ ਸ਼ੁਰੂ ਕਰਦੀਆਂ ਹਨਾ, ਉਹ ਮੈਨੂੰ ਨਾਲ ਨਾਲ ਨਾ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਬਾਈ ਅਸੀਂ ਜ਼ੀਰੋ ਤੋਂ ਸ਼ੁਰੂ ਕੀਤਾ ਸਿੱਖਣਾ, ਤੇ ਸਾਨੂੰ ਬਰੀਕੀ ਦੇ ਨਾਲ ਸਮਝਾਇਆ ਕਰੋ। ਬਾਕੀ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਨਾ ਹੁੰਦਾ, ਉਹ ਮੇਰੇ WhatsApp ਤੇ ਹੈਲੋ ਲਿਖ ਕੇ ਭੇਜ ਦਿਆ ਕਰੋ, ਭਾਵੇਂ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਸਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਪਾ ਲਓ, ਅਸੀਂ ਸਿਲਾਈ ਤੇ ਕਟਾਈ ਸਿੱਖਣੀ ਹੈ। ਠੀਕ ਹੈ ਜੀ। ਤਾਂ ਬਾਕੀ ਜੇ ਮੇਰੀ ਗੱਲ ਦੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਵੀ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਕਿ ਅਗਲੀ ਜਿਹੜੀ ਵੀਡੀਓ ਆਉਂਦੀ ਆ ਉਹਦੇ ਵਿੱਚ ਤੁਹਾਡਾ ਉਹ ਗੱਲ ਦਾ ਜਵਾਬ ਮਿਲ ਸਕੇ, ਹੈ ਨਾ। ਲਓ ਜੀ, ਹੁਣ ਆਪਾਂ ਇਹਦਾ ਚੰਗੀ ਤਰ੍ਹਾਂ ਚੈੱਕ ਕਰਾਂਗੇ ਪੂਰਾ ਕੱਪੜਾ ਇੱਥੋਂ ਸਵਾ ਬਾਈ, ਸਵਾ ਬਾਈ ਤੇ ਸਵਾ ਬਾਈ, ਠੀਕ ਆ। ਇਸ ਤਰ੍ਹਾਂ ਮਿਲ ਲੈਣਾ। ਹੁਣ ਆਪਾਂ ਹੁਣ ਇਹਤੇ ਪ੍ਰੈਸ ਮਾਰਾਂਗੇ ਆਪਾਂ। ਲਓ ਜੀ, ਇੱਕ ਵਾਰੀ ਪ੍ਰੈਸ ਆਪਣੇ ਗਰਮ ਕਰ ਲਈ, ਕੱਢ ਕੇ ਚੰਗੀ ਤਰ੍ਹਾਂ ਇੱਥੇ ਕਰੀਜ਼ ਪਾ ਲਾਂਗੇ। ਮਾੜਾ ਜਿਹਾ ਵੀ ਸੂਤ ਭਰ ਦਾ ਫਰਕ ਨਹੀਂ ਪੈਣ ਦੇਣਾ ਹੁੰਦਾ ਸਲਵਾਰ ਦੇ ਵਿੱਚ, ਦੋਨੇ ਪਾਸੇ ਇੱਕੋ ਜਿਹਾ ਕੱਪੜਾ ਚਾਹੀਦਾ ਹੁੰਦਾ ਆਪਾਂ ਨੂੰ। ਤੇ ਆਹ ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰ ਲਿਆ, ਠੀਕ ਹੈ। ਜਿਹੜੀ ਮੂਹਰੀ ਹੈ ਚੌੜੀ, ਉਹ ਹੈਗੀ ਇਸ ਭੈਣ ਦੀ ਦੋ ਇੰਚ ਚੌੜੀ ਨੀਚੇ ਤੋਂ। ਆਪਾਂ ਕਿੰਨਾ ਛੱਡਾਂਗੇ ਕੱਪੜਾ? ਘੱਟ ਤੋਂ ਘੱਟ ਸਵਾ ਦੋ, ਜਿੰਨਾ ਕੁ ਸਿਉਣ ਦੇ ਵਿੱਚ ਉਹ ਸਵਾ ਦੋ ਪੁਆਇੰਟ ਇੱਕ। ਨੇੜੇ ਕਰਕੇ ਦਿਖਾ ਦਿਓ। ਹਾਂ, ਸਵਾ ਦੋ ਪੁਆਇੰਟ ਇੱਕ, ਇੱਥੋਂ ਵੀ ਸਵਾ ਦੋ ਪੁਆਇੰਟ ਇੱਕ, ਠੀਕ ਆ, ਕਿਉਂਕਿ ਦੋ ਇੰਚ ਤਾਂ ਪਹੁੰਚੇ ਬਣ ਜਾਣਗੇ। ਆ ਦੇਖੋ, ਇੰਨਾ ਕੱਪੜਾ ਆਪਣਾ ਦਬਾਅ ਦੇ ਵਿੱਚ ਆ ਜਾਊਗਾ। ਹੁਣ ਜਿਹੜਾ ਆਪਾਂ ਫੀਤਾ ਕੱਢਣਾ, ਅੱਗੇ ਆਪਾਂ ਛੇ ਇੰਚ ਕੱਢਦੇ ਹੁੰਦੇ, ਪਰ ਇਹ ਭੈਣ ਕਹਿੰਦੀ ਮੇਰੀ ਬਿਲਟ ਥੋੜ੍ਹੀ ਜਿਹੀ ਚੌੜੀ ਲਾਉਣੀ। ਆਪਾਂ ਕਿੰਨਾ ਕੱਢਾਂਗੇ? ਨੇੜੇ ਕਰਕੇ ਦਿਖਾ ਦਿਓ। ਸਾਢੇ ਛੇ ਇੰਚ ਫੀਤਾ ਕੱਢ ਲਿਆ, ਦੇਖੋ ਇੱਥੋਂ ਸਾਢੇ ਛੇ। ਸਲਵਾਰ ਦੀ ਲੰਬਾਈ ਕਿੰਨੀ ਹੈ? ਤੇਤੀ ਇੰਚ, ਸਾਢੇ ਸਾਢੇ ਤੇਤੀ ਦੇ ਤਿੰਨ, ਸਾਢੇ ਛੱਤੀ ਆਹ ਬਣੀ ਨਾ ਸਾਢੇ ਛੱਤੀ। ਆ ਨੇੜੇ ਕਰਕੇ ਦਿਖਾਓ ਕੈਮਰਾ। ਹਾਂ, ਸਾਢੇ ਛੱਤੀ ਤੋਂ ਇੱਕ ਇੰਚ ਵੱਧ ਆਪਾਂ ਹੋਰ ਕਰਾਂਗੇ, ਸਾਢੇ ਸੈਂਤੀ। ਕਿਉਂ? ਸਲਵਾਰ ਨੂੰ ਆਪਾਂ ਢਾਲ ਦੇਵਾਂਗੇ, ਕਿਉਂਕਿ ਬੈਕ ਤੋਂ ਡਾਊਨ ਕਰਾਂਗੇ, ਮੂਹਰੋਂ ਸਲਵਾਰ ਸਟਰੇਟ ਰਹੂਗੀ, ਠੀਕ ਆ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਬਈ ਵੀ ਸਾਡੀ ਜਿਹੜੀ ਸਲਵਾਰ ਉਹ ਮੂਹਰ ਨੂੰ ਡਿੱਗਦੀ ਆ। ਤਾਂ ਮੂਹਰ ਨੂੰ ਕਿਉਂ ਡਿੱਗਦੀ ਹੈ? ਜਦੋਂ ਤੁਸੀਂ ਇਹਦੇ ਢਾਲ ਨਹੀਂ ਪਾਉਂਦੇ, ਫਿਰ ਮੂਹਰ ਨੂੰ ਸਲਵਾਰ ਡਿੱਗਦੀ ਰਹਿੰਦੀ ਆ ਤੇ ਅੱਡੀਆਂ ਜਿਹੜੀਆਂ ਨੰਗੀਆਂ ਹੋਈ ਜਾਂਦੀਆਂ, ਹਨਾ। ਇਹ ਆ ਲਓ, ਇੱਥੋਂ ਚੰਗੀ ਤਰ੍ਹਾਂ ਤੁਸੀਂ ਆਹ ਚੀਜ਼ਾਂ ਜ਼ਰੂਰ ਫੱਟੀ ਫੁੱਟੀ ਲਾ ਕੇ ਵਧੀਆ ਸ਼ੌਂਕ ਨਾਲ ਕੱਟਿਆ ਕਰੋ ਇਸ ਤਰ੍ਹਾਂ। ਇਹ ਆ ਲਓ, ਇੱਥੋਂ ਆਪਾਂ ਚਾਕ ਦੇ ਨਾਲ ਨਿਸ਼ਾਨ ਲਾਵਾਂਗੇ ਬਿਲਕੁਲ ਸਿੱਧਾ। ਲਓ ਜੀ, ਆਹ ਨਿਸ਼ਾਨ ਹੋ ਗਿਆ ਇੱਕ ਤਾਂ ਆਪਣਾ। ਇਸ ਤੋਂ ਬਾਅਦ ਹੁਣ ਮੂਹਰੀ ਕਿੰਨੀ ਆ? ਸਾਢੇ ਛੇ, ਯਾਨੀ ਕਿ ਤੇਰਾਂ। ਆਹ ਆਪਣੇ ਕੋਲ ਕੱਪੜਾ ਕਿੰਨਾ ਹੈਗਾ? ਗਿਆਰਾਂ, ਠੀਕ ਆ। ਕੰਚ ਦੇ ਉੱਪਰ ਮਸ਼ੀਨ ਨਾ ਵੱਜੇ, ਆਪਾਂ ਮਾੜਾ ਮਾੜਾ ਇਹਨੂੰ ਬਾਹਰ ਰੱਖ ਲਾਂਗੇ ਸਿਉਣ ਦਾ ਹੋਰ। ਇੱਥੇ ਇਹਦੇ ਨਾਲ ਦੀ ਖਹਿ ਕੇ ਲੰਘੂਗੀ ਨਾ, ਇੱਧਰੋਂ ਵੀ ਤੇ ਇੱਧਰੋਂ ਵੀ। ਸਾਢੇ ਗਿਆਰਾਂ, ਬਾਰਾਂ, ਆਪਾਂ ਬਾਰਾਂ ਇੰਚ ਪਹੁੰਚੇ ਜਿਹੜੇ ਫੱਟੇ ਉਹ ਚੌੜੇ ਰੱਖਾਂਗੇ ਬਾਰਾਂ। ਹੁਣ ਇੱਥੋਂ ਮਿਲਣਾ ਕਿੰਨਾ? ਇੱਕ, ਡੇਢ, ਇੱਥੋਂ ਵੀ ਡੇਢ, ਠੀਕ ਆ, ਇੱਥੋਂ ਵੀ ਡੇਢ। ਐ ਨਾ ਨਿਸ਼ਾਨ ਲਾ ਲਿਆ ਕਰੋ, ਕੋਈ ਫਰਕ ਨਹੀਂ ਪੈਂਦਾ ਪੰਜ ਦਸ ਮਿੰਟਾਂ ਵੱਧ ਨਾਲ, ਹਨਾ। ਕਈ ਭੈਣਾਂ ਕਹਿੰਦੀਆਂ ਟਾਈਮ ਬੜਾ ਲੱਗ ਜਾਂਦਾ, ਪਰ ਜੇ ਆਪਾਂ ਚਾਹੁੰਦੇ ਵੀ ਕੱਪੜਾ ਵਧੀਆ ਬਣੇ, ਬਿਲਕੁਲ ਸਹੀ ਆਵੇ, ਪਹੁੰਚਾ ਵਧੀਆ ਪਾਇਆ ਸੋਹਣਾ ਲੱਗੇ, ਹਨਾ, ਤਾਂ ਫਿਰ ਤੁਹਾਨੂੰ ਟਾਈਮ ਜ਼ਰੂਰ ਦੇਣਾ ਪਊਗਾ। ਆ ਲਓ, ਹੁਣ ਆਪਾਂ ਬਾਰਾਂ ਇੰਚ ਰੱਖਣਾ, ਉੱਥੋਂ ਇੱਥੋਂ ਵੀ ਰੱਖਾਂਗੇ ਬਾਰਾਂ, ਬਾਰਾਂ ਤੇ ਬਾਰਾਂ, ਠੀਕ ਹੈ ਜੀ। ਦੁਬਾਰੇ ਫੇਰ ਦੱਸਦੇ, ਜਿਹੜੀ ਮੂਹਰੀ ਐ ਇਸ ਭੈਣ ਦੀ ਉਹ ਤੇਰਾਂ ਇੰਚ, ਆਪਾਂ ਫੱਟੇ ਚੌੜੇ ਬਾਰਾਂ ਪਾਤੇ। ਹੁਣ ਆਪਾਂ ਉਧਰੋਂ ਇੱਕ ਇੰਚ ਪਾਵਾਂਗੇ, ਇਹਨੂੰ ਪੂਰਾ ਕਰਾਂਗੇ, ਦੋ ਇੰਚ ਸਲਾਂਗਾਂ ਦਾ ਟੋਟਲ ਕਿੰਨਾ ਹੋ ਗਿਆ? ਤਿੰਨ। ਡੇਢ ਇੰਚ ਉਧਰੋਂ ਪਾ ਲਾਂਗੇ ਕੁੰਦੇ, ਡੇਢ ਇੰਚ ਉਧਰੋਂ, ਤਾਂ ਬਿਲਕੁਲ ਸਹੀ ਆ ਜਾਊਗਾ। ਤਾਂ ਆਜੋ ਆਪਾਂ ਇਸ ਨਿਸ਼ਾਨ ਦੇ ਉੱਪਰ ਉੱਪਰ ਕੱਟਾਂਗੇ। ਲਓ ਜੀ, ਜੇ ਕਿਸੇ ਵੀ ਚੀਜ਼ ਦੀ ਕਿਸੇ ਭੈਣ ਨੂੰ ਨਾ ਸਮਝ ਆਵੇ ਤਾਂ ਦੁਬਾਰੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ। ਬਾਕੀ ਜੇ ਕਿਸੇ ਭੈਣ ਨੇ ਫੋਨ ਤੇ ਗੱਲਬਾਤ ਕਰਨੀ ਹੈ ਤਾਂ ਫੋਨ ਤੇ ਵੀ ਤੁਸੀਂ ਪੁੱਛ ਸਕਦੇ ਹੋ, ਕੁਝ ਵੀ ਪੁੱਛਣਾ। ਜੇ ਕਿਸੇ ਭੈਣ ਦਾ ਮੇਰੇ ਤੋਂ ਫੋਨ ਨਹੀਂ ਚੱਕਿਆ ਜਾਂਦਾ ਤਾਂ WhatsApp ਤੇ ਮੈਸੇਜ ਜ਼ਰੂਰ ਛੱਡ ਦਿਆ ਕਰੋ। ਜਦੋਂ ਮੇਰਾ ਟਾਈਮ ਲੱਗਦਾ ਮੈਂ ਫਿਰ ਫੋਨ ਕਾਲ ਕਰਕੇ ਤੁਹਾਡੇ ਨਾਲ ਗੱਲ ਕਰ ਲੈਂਦਾ, ਹਨਾ। ਲਓ ਜੀ, ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਦੀ ਕੱਟ ਲਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਨਿਸ਼ਾਨ ਤੇ ਕੱਟਾਂਗੇ। ਜੇਕਰ ਤੁਹਾਨੂੰ ਇਹ ਕਟਾਈ ਦੀ ਸਮਝ ਆਉਂਦੀ ਆ, ਬਾਅਦ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਮੇਰੇ ਨੂੰ ਕੱਟਣ ਤੋਂ ਬਾਅਦ, ਉਹ ਚੀਜ਼ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਬਈ ਆਹ ਚੀਜ਼ ਸਾਡਾ ਲੜ ਵੱਧ ਜਾਂਦਾ ਜਾਂ ਸਲਵਾਰ ਉੱਚੀ ਨੀਵੀਂ ਰਹਿ ਜਾਂਦੀ ਹੈ ਨਾ, ਤਾਂ ਕਿ ਮੈਂ ਅਗਲੀ ਵੀਡੀਓ ਦੇ ਵਿੱਚ ਉਹ ਚੀਜ਼ ਦਾ ਵੀ ਜਵਾਬ ਦੇ ਸਕਾਂ, ਹਨਾ। ਜਿੰਨਾ ਚਿਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਨਹੀਂ ਕਰਦੇ ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਤੁਹਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ। ਜੇ ਨਹੀਂ ਆਉਂਦੀ ਤਾਂ ਕਿਹੜੀ ਚੀਜ਼ ਨਹੀਂ ਆਉਂਦੀ, ਹਨਾ। ਲਓ ਆਪਣੇ ਫੱਟੇ ਕੱਟੇ ਗਏ, ਹੁਣ ਆਪਾਂ ਇਹਨੂੰ ਐਵੇਂ ਹੌਲੀ ਕਿਤੇ ਨੇ ਸੈੱਟ ਕਰਕੇ ਰੱਖ ਦਾਂਗੇ ਸਾਈਡ ਤੇ ਆ ਇਸ ਤਰ੍ਹਾਂ। ਹੁਣ ਆਪਾਂ ਬੈਲਟ ਕਹੋਗੇ ਤਾਂ ਬੈਲਟ ਕੱਟ ਹੀ ਦੇ ਨਾਲ ਇੱਥੋਂ ਬੈਲਟ ਨਿਕਲ ਜੂਗੀ ਇਸ ਭੈਣ ਦੀ ਨਾ। ਦੇਖਦੇ ਹਾਂ ਆਪਾਂ ਨੀਚੋਂ ਲੜ ਕਿੱਥੇ ਫਿਰਦਾ ਇੱਕ। ਆ ਲਓ ਬੈਲਟ ਆ ਜੂਗੀ ਇੱਥੋਂ ਸਹੀ ਬਿਲਕੁਲ। ਲਓ ਜੀ, ਬੈਲਟ ਜਿਹੜੀ ਹੈਗੀ ਆ ਪੱਚੀ ਇੰਚ ਆ, ਆਪਾਂ ਕਿੰਨੀ ਰੱਖਾਂਗੇ? ਛੱਬੀ, ਇੱਥੋਂ ਛੱਬੀ, ਇਹ ਆ ਲਓ, ਠੀਕ ਆ। ਫੀਤਾ ਆਪਾਂ ਕਿੰਨਾ ਕੱਢਿਆ ਸੀ ਉੱਪਰ? ਸਾਢੇ ਛੇ, ਪਰ ਰੱਖਾਂਗੇ ਕਿੰਨੀ ਬੈਲਟ ਨੂੰ? ਸੱਤ ਇੰਚ। ਜੇ ਮੈਂ ਛੇ ਇੰਚ ਫੀਤਾ ਕੱਢਦਾ ਨਾ ਤਾਂ ਬੈਲਟ ਫਿਰ ਪਾਉਣਾ ਸਾਢੇ ਛੇ, ਹੁਣ ਮੈਂ ਸੱਤ ਪਾ ਰਿਹਾ ਇੱਥੋਂ, ਆ ਲਓ ਸੱਤ, ਠੀਕ ਆ, ਇੱਥੋਂ ਵੀ ਸੱਤ। ਤਿੰਨ ਚਾਰ ਥਾਵਾਂ ਦੇ ਨਿਸ਼ਾਨ ਜ਼ਰੂਰ ਲਾਇਆ ਕਰੋ, ਇਹ ਨਹੀਂ ਹੈ ਵੀ ਇੱਥੋਂ ਸੱਤ ਰਹਿ ਗਈ ਉੱਥੋਂ ਪੌਣੇ ਸੱਤ, ਐਵੇਂ ਨਹੀਂ। ਪੂਰੀ ਫੁੱਲ ਸਫਾਈ ਨਾਲ ਕੱਟਿਆ ਕਰੋ ਤੇ ਬਣਾਉਣ ਵੇਲੇ ਪੂਰੀ ਸਫਾਈ ਨਾਲ, ਇਹ ਨਹੀਂ ਹੈ ਵੀ ਸਲਵਾਰ ਤੇ ਪ੍ਰੈਸ ਮਾਰਨ ਦੀ ਲੋੜ ਨਹੀਂ। ਸਲਵਾਰ ਨੂੰ ਜੋੜ ਕੇ ਕੋਸ਼ਿਸ਼ ਕਰਿਆ ਕਰੋ ਪਹਿਲਾਂ ਆਹ ਸਿਉਣਾ ਤੇ ਨਾ ਇੰਟਰਲੋਕ ਮਾਰ ਲਿਆ ਕਰੋ ਤਾਂ ਕਿ ਇੱਥੇ ਵੀ ਫਲੂਸੜੇ ਨਾ ਨਿਕਲਣ ਤੇ ਪਹੁੰਚਿਆਂ ਦੇ ਵਿੱਚ ਫਲੂਸੜੇ ਨਾ ਨਿਕਲਣ, ਠੀਕ ਆ। ਜੇ ਕਹੋਗੇ ਤਾਂ ਮੈਂ ਤੁਹਾਨੂੰ ਇੱਕ ਵਾਰੀ ਬਣੀ ਹੋਈ ਸਲਵਾਰ ਦਿਖਾ ਦੂੰ ਮੈਂ ਕਿਵੇਂ ਕਹਿ ਰਿਹਾ, ਹਨਾ। ਲਓ ਜੀ, ਹਾਂ ਠੀਕ ਆ, ਬੈਲਟ ਵੀ ਆਪਣੀ ਕੱਟੀ ਗਈ। ਹੁਣ ਆਪਾਂ ਜਿਹੜੀ ਸਾਰਾ ਕੱਪੜੇ ਨੂੰ ਦੂਹਰਾ ਕਰਾਂਗੇ, ਇੱਕ ਵਾਰੀ ਪ੍ਰੈਸ ਗਰਮ ਕਰਨ ਤੇ ਲਾ ਲਾਂਗੇ।
ਪੌਣੇ ਤਿੰਨ ਮੀਟਰ ਕੱਪੜਾ ਸੀਗਾ ਲਗਭਗ ਇਹ, ਠੀਕ ਆ। ਸਲਵਾਰ ਦੀ ਲੰਬਾਈ ਵੀ ਮੈਂ ਤੁਹਾਨੂੰ ਪਹਿਲਾਂ ਦੱਸਤੀ, ਕਈ ਵਾਰੀ ਕਿਸੇ ਭੈਣ ਦਾ ਕੱਪੜਾ ਢਾਈ ਮੀਟਰ ਹੁੰਦਾ, ਉਹਦੀ ਵੀਡੀਓ ਵੈਸੇ ਆਪਣੇ ਚੈਨਲ ਤੇ ਪਾਈ ਹੋਈ ਹੈ, ਫਿਰ ਵੀ ਦੁਬਾਰੇ ਆਪਾਂ ਪਾ ਦਿਆਂਗੇ ਜੇ ਤੁਸੀਂ ਕਹੋ ਬਈ ਢਾਈ ਮੀਟਰ ਕੱਪੜੇ ਦੇ ਵਿੱਚੋਂ ਸਲਵਾਰ ਛੱਤੀ ਸੈਂਤੀ ਇੰਚ ਕਿਵੇਂ ਨਿਕਲੂਗੀ, ਹਨਾ। ਆਹ ਹੁਣ ਸਾਰਾ ਕੱਪੜਾ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਪ੍ਰੈਸ ਮਾਰ ਕੇ। ਪ੍ਰੈਸ ਦੀ ਵਰਤੋਂ ਵੱਧ ਕਰਿਆ ਕਰੋ, ਬਸ ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ, ਪੱਲੇ ਬੰਨ੍ਹ ਲਓ ਇਹ ਗੱਲ ਨੂੰ ਨਾ। ਕਦੋਂ ਵੀ ਕੋਈ ਕੱਪੜਾ ਕੱਟਣਾ ਗਾ, ਭਾਵੇਂ ਲੇਡੀਜ਼ ਜਾਂ ਜੈਂਟਸ ਨਾ, ਪਰ ਪ੍ਰੈਸ ਜ਼ਰੂਰ ਮਾਰਿਆ ਕਰੋ। ਚੰਗੀ ਤਰ੍ਹਾਂ ਨਾ ਆਪਾਂ ਇਹਨੂੰ ਸੈੱਟ ਕਰਕੇ ਬਾਅਦ ਦੇ ਵਿੱਚ ਕੰਨੀ ਕੱਟਾਂਗੇ ਜੀ। ਇੱਕ ਵਾਰੀ ਪ੍ਰੈਸ ਮਾਰ ਕੇ ਇਹਨੂੰ ਬੰਨ੍ਹ ਲਓ ਉੱਧਰੋਂ, ਇਹ ਐਵੇਂ ਕਰੀਜ਼ ਬਣਾ ਲਿਆ ਕਰੋ, ਠੀਕ ਆ। ਲਓ ਜੀ, ਹੁਣ ਆਪਾਂ ਇਹਦੀ ਕੰਨੀ ਕੱਢਾਂਗੇ। ਕਿਸੇ ਭੈਣ ਨੇ ਕਿਸੇ ਵੀ ਹਾਲਤ ਦੇ ਵਿੱਚ ਕੰਨੀ ਸੂਟ ਦੀ ਨਹੀਂ ਰੱਖਣੀ, ਠੀਕ ਆ। ਨਹੀਂ ਤਾਂ ਬਹੁਤ ਬੁਰਾ ਹੋ ਜਾਂਦਾ, ਸੂਟ ਮਹਿੰਗਾ ਹੁੰਦਾ ਤੁਹਾਡਾ ਪੰਜ ਦਸ ਹਜ਼ਾਰ ਦਾ ਘੱਟ ਤੋਂ ਘੱਟ, ਹਨਾ। ਤੇ ਬਾਅਦ ਦੇ ਵਿੱਚ ਦਿੱਕਤ ਇਹ ਆਉਂਦੀ ਵੀ ਸਲਵਾਰ ਦੀਆਂ ਸਾਰੀਆਂ ਸਿਉਣਾਂ ਖਿੱਚੀਆਂ ਜਾਂਦੀਆਂ, ਤਾਂ ਕਰਕੇ ਕੰਨੀ ਨੂੰ ਕੱਢ ਦਿਆ ਕਰੋ ਬਿਨਾਂ ਕਹਿਣ ਤੋਂ ਨਾ, ਯਾਦ ਰੱਖ ਲਿਆ ਕਰੋ ਇਹ ਚੀਜ਼ ਨੂੰ। ਤੁਸੀਂ ਇਹ ਨਾ ਸੋਚੋ ਵੀ ਇੰਟਰਲੋਕ ਮਾਰ ਲਈ ਨਾ, ਇੰਟਰਲੋਕ ਦਾ ਤਾਂ ਸਾਰਾ ਇੱਕ ਦੋ ਮਿੰਟ ਦਾ ਕੰਮ ਆ, ਸੂਟ ਆਪਾਂ ਕਿੰਨੇ ਵਾਰੀ ਪਾਉਣਾ ਹੁੰਦਾ, ਤਾਂ ਕਰਕੇ ਮੈਂ ਕਹਿਣਾ ਹੁੰਦਾ ਵੀ ਕੰਨੀ ਨੂੰ ਲਾਜ਼ਮੀ ਕੱਢਿਆ ਕਰੋ। ਲਓ ਜੀ, ਆਪਾਂ ਕੰਨੀ ਨੂੰ ਇੱਥੋਂ ਹਟਾ ਤਾ, ਠੀਕ। ਸਲਵਾਰ ਦਾ ਮੈਂ ਹਮੇਸ਼ਾ ਨਾਲਾ ਨਾਲ ਦੀ ਪਾਉਣਾ ਹੁੰਦਾ, ਠੀਕ ਆ। ਤਾਂ ਆਪਾਂ ਇੱਥੋਂ ਨਾਲਾ ਇਹਦਾ ਕੱਢ ਲਾਂਗੇ, ਹਾਂ ਠੀਕ ਆ। ਨਾਲਾ ਵੀ ਆ ਗਿਆ ਆਪਣਾ। ਹੁਣ ਦੇਖੋ ਆਪਾਂ ਕੀ ਸਾਢੇ ਛੇ ਇੰਚ ਫੀਤਾ ਉੱਪਰ ਕੱਢ ਲਿਆ, ਹਾਂ ਨੇੜੇ ਕਰਕੇ ਦਿਖਾਇਓ ਕੈਮਰਾ, ਸਾਢੇ ਛੇ ਫੀਤਾ ਕੱਢ ਲਿਆ। ਇੱਧਰ ਮਾਰੋ, ਸਲਵਾਰ ਦੀ ਲੰਬਾਈ ਕਿੰਨੀ ਆ? ਸਾਢੇ ਤੇਤੀ ਆਹ ਤਿਆਰ ਆ, ਸਾਢੇ ਤੇਤੀ ਤੇ ਤਿੰਨ ਸਾਢੇ ਛੱਤੀ, ਠੀਕ ਆ। ਆਹ ਤਾਂ ਹੋਊਗੀ ਤੁਹਾਡੀ ਸਾਢੇ ਛੱਤੀ ਆ, ਦੇਖੋ ਸਾਢੇ ਤੇਤੀ ਤੇ ਤਿੰਨ ਸਾਢੇ ਛੱਤੀ। ਹੁਣ ਵੱਧ ਕਿੰਨਾ ਰੱਖਾਂਗੇ ਆਪਾਂ, ਜਿਹੜੀ ਢਾਲ ਪਾਉਣੀ ਆ ਢਾਈ ਇੰਚ, ਠੀਕ ਆ। ਤਾਂ ਉਧਰੋਂ ਇੱਕ ਇੰਚ ਤਾਂ ਆਪਣੇ ਫੱਟੇ ਚੌੜੇ ਘੱਟ ਸੀਗੇ ਮੂਹਰੀ ਤੋਂ, ਤੇ ਦੋ ਇੰਚ ਸਲਾਂਗਾਂ ਦਾ ਟੋਟਲ ਕਿੰਨਾ ਹੋ ਗਿਆ? ਤਿੰਨ ਇੰਚ। ਇਧਰੋਂ ਪਾਵਾਂਗੇ ਆਪਾਂ ਡੇਢ, ਠੀਕ ਆ। ਇਹ ਇਸ ਤਰ੍ਹਾਂ ਇੱਥੇ ਟੱਕ ਦੇਵਾਂਗੇ, ਹਾਂ ਇਸ ਤਰ੍ਹਾਂ ਇਹਨੂੰ ਕਰਕੇ ਨਾ ਚੰਗੀ ਤਰ੍ਹਾਂ। ਹੁਣ ਬਾਕੀ ਕੱਪੜੇ ਦੇ ਜਿਹੜਾ ਰਹਿ ਗਿਆ ਸੀ ਉਹ 'ਤੇ ਹੀ ਪ੍ਰੈਸ ਮਾਰ ਕੇ ਕਰੀਜ਼ ਬਣਾ ਲਾਂਗੇ ਚੰਗੀ ਤਰ੍ਹਾਂ। ਲਿਓ ਜੀ, ਪ੍ਰੈਸ ਦੇ ਦਿਓ ਮੈਨੂੰ। ਹਾਂ ਪ੍ਰੈਸ।
ਜਦੋਂ ਵੀ ਆਪਾਂ ਕੰਮ ਕੱਟਣਾ ਜਾਂ ਸਿਉਣਾ ਪੂਰੇ ਸ਼ੌਂਕ ਨਾਲ, ਫਿਰ ਹੀ ਕੰਮ ਆਪਾਂ ਨੂੰ ਰਾਹ ਦਊਗਾ। ਜੇ ਆਪਾਂ ਐ ਬੱਧੇ ਰੁੱਧੇ ਕਰਾਂਗੇ ਕੰਮ ਵੀ ਕੰਮ ਕਰਨਾ ਪਊ, ਫਿਰ ਨਹੀਂ। ਬਹੁਤ ਸਾਰੀਆਂ ਭੈਣਾਂ ਜਾਂ ਭਰਾ ਕਹਿੰਦੇ ਵੀ ਕੰਮ 'ਚ ਦਮ ਨਹੀਂ ਜਾਂ ਕੁਛ ਹੋਰ, ਹਨਾ। ਤਾਂ ਬਹੁਤ ਵਧੀਆ ਕੰਮ ਆ ਜੇ ਆਪਾਂ ਦਿਲੋਂ ਲਾ ਕੇ ਕਰਾਂਗੇ, ਹਨਾ। ਜੇ ਆਪਾਂ ਟਾਲੇ ਮਟੋਲੇ ਕਰਦੇ ਫਿਰ ਕੰਮ ਵੀ ਨਹੀਂ ਰਾਹ ਦਿੰਦਾ ਗਾ, ਸੂਟ ਦੀ ਫਿਟਿੰਗ ਵੀ ਵਧੀਆ ਨਹੀਂ ਬਣੂ, ਕਿਉਂਕਿ ਰੀਝ ਲਾ ਕੇ ਨਹੀਂ ਕੀਤਾ ਹੁੰਦਾ ਕੰਮ। ਜਦੋਂ ਆਪਾਂ ਰੀਝ ਲਾ ਕੇ ਕੰਮ ਕਰਾਂਗੇ ਫਿਰ ਹੀ ਵਧੀਆ ਬਣਦਾ ਸੂਟ ਵੀ। ਜਦੋਂ ਤੁਸੀਂ ਮੇਰੇ ਕੋਲ ਵੈਸੇ ਵੀ ਮਿਲਣ ਆਓਗੇ, ਤੁਸੀਂ ਦੇਖੋਗੇ ਮੈਂ ਇਸੇ ਤਰ੍ਹਾਂ ਹੀ ਕੱਟਦਾ। ਇਹ ਨਹੀਂ ਹੈ ਵੀ ਜਿਵੇਂ ਹਾਥੀ ਦੰਦ ਦਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ, ਹਨਾ। ਨਹੀਂ, ਮੈਂ ਜਦੋਂ ਵੀ ਨਾਰਮਲ ਵੀ ਸੂਟ ਕੱਟਦਾ ਇਸੇ ਤਰ੍ਹਾਂ ਹੀ ਸੇਮ ਹੀ ਕੱਟਦਾ ਹੁੰਦਾ, ਹਨਾ। ਪ੍ਰੈਸ ਮਾਰ ਕੇ ਪੂਰੀ ਚੰਗੀ ਤਰ੍ਹਾਂ, ਟਾਈਮ ਜਿੰਨਾ ਮਰਜ਼ੀ ਲੱਗ ਜੇ ਮੈਨੂੰ, ਉਹਦੇ ਨਾਲ ਨਹੀਂ ਕੋਈ ਦਿੱਕਤ ਹੁੰਦੀ। ਲਓ ਜੀ, ਆਪਾਂ ਇਹਦੀ ਉਸੇ ਤਰ੍ਹਾਂ ਹੀ ਕੰਨੀ ਕੱਟਾਂਗੇ। ਆਹ ਆਹ ਦੇਖੋ, ਜਿਹੜੀ ਆਪਾਂ ਪ੍ਰੈਸ ਮਾਰੀ ਸੀ ਨਾ, ਹੁਣ ਮੈਂ ਤੁਹਾਨੂੰ ਨੀਚੇ ਵਾਲਾ ਲੜ ਦਿਖਾਉਣਾ ਕਿੰਨਾ ਕਾਣ ਆ। ਠੀਕ ਆ, ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ। ਇਹਨੂੰ ਪ੍ਰੈਸ ਮਾਰ ਕੇ ਜਿੱਥੇ ਆਪਦੀ ਆਪ ਨਿਕਲਦਾ ਕੱਪੜਾ ਕੱਢ ਦਿਆ ਕਰੋ। ਹੁਣ ਆਪਾਂ ਜਿਹੜਾ ਛੋਟਾ ਲੜ ਆ ਨਾ, ਉੱਥੇ ਨਿਸ਼ਾਨ ਲਾ ਲਾਂਗੇ। ਇੱਥੋਂ ਸਲਵਾਰ ਰੱਖਾਂਗੇ ਲੰਬਾਈ ਆਪਾਂ ਐਂ ਆ ਨਿਕਲ ਗਈ ਆਪਦੀ ਆਪ ਕਾਣ ਉੱਪਰ। ਹੁਣ ਸਾਢੇ ਛੇ ਇੰਚ ਆਪਾਂ ਨੇ ਆਹ ਰੱਖ ਲਿਆ। ਸਲਵਾਰ ਕਿੰਨੀ ਹੈ? ਸਾਢੇ ਤੇਤੀ ਤੇ ਤਿੰਨ ਸਾਢੇ ਛੱਤੀ। ਢਾਈ ਇੰਚ ਆਪਾਂ ਨੇ ਢਾਲ ਦਾ ਜਿਹੜਾ ਉਹ ਅਲੱਗ ਲੈਣਾ ਵੱਖਰਾ। ਜੇਕਰ ਤੁਹਾਨੂੰ ਸਮਝ ਆਉਂਦੀ ਹੈ ਇਹ ਚੀਜ਼ ਦੀ ਤਾਂ ਵੀ ਮੈਨੂੰ ਦੱਸ ਦਿਆ ਕਰੋ, ਨਹੀਂ ਸਮਝ ਲੱਗਦੀ ਤਾਂ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ। ਸਲਵਾਰ ਗਲਤ ਨਹੀਂ ਕੱਟਣੀ ਕਿਸੇ ਵੀ ਭੈਣ ਨੇ, ਹਨਾ। ਲਓ ਜੀ, ਹੁਣ ਆਪਾਂ ਇੱਥੋਂ ਡੇਢ, ਠੀਕ ਆ, ਤੇ ਇੱਥੋਂ ਇਸ ਤਰ੍ਹਾਂ ਟੱਕ ਦੇ ਲਾਂਗੇ ਤੇ ਜਿਵੇਂ ਉੱਧਰ ਲਾਇਆ ਸੀ ਐਵੇਂ। ਬਿਲਕੁਲ ਸੌਖੀ ਕਾਟ ਆ। ਜੇਕਰ ਤੁਹਾਨੂੰ ਵਧੀਆ ਲੱਗਦੀ ਆ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਆਪਦੇ ਭਰਾ ਦਾ ਚੈਨਲ ਸਮਝ ਕੇ, ਹਨਾ। ਬਾਕੀ ਜੇ ਕੋਈ ਮੇਰੇ ਕਰਨ ਵਾਲੀ ਸੇਵਾ ਹੁੰਦੀ ਉਹ ਵੀ ਜ਼ਰੂਰ ਦਿਆ ਕਰੋ, ਦੱਸਿਆ ਕਰੋ ਬਈ ਸਾਨੂੰ ਆਹ ਚੀਜ਼ ਦਿੱਕਤ ਆਉਂਦੀ ਆ, ਜਿੰਨਾ ਸਾਡੇ ਕਰਨ ਯੋਗ ਹੁੰਦਾ, ਹਨਾ। ਲਓ ਜੀ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਉਵੇਂ ਫੜਾਂਗੇ। ਭਾਵੇਂ ਕਿਸੇ ਭੈਣ ਨੂੰ ਕੋਈ ਕੁੜਤੇ ਪਜਾਮੇ ਕੱਟਣ ਦੇ ਵਿੱਚ ਦਿੱਕਤ ਆਉਂਦੀ ਹੈ, ਸ਼ਰਟ ਕੱਟਣ ਦੇ ਵਿੱਚ ਦਿੱਕਤ ਆਉਂਦੀ ਆ ਜਾਂ ਸਿਉਣ ਦੇ ਵਿੱਚ ਦਿੱਕਤ ਆਉਂਦੀ ਹੈ, ਹਨਾ। ਤੁਸੀਂ ਫੋਨ ਵੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਬਸ ਫੋਨ ਉਸ ਹਿਸਾਬ ਨਾਲ ਕਰ ਲਿਆ ਕਰੋ ਵੀ ਜੇ ਕਿਸੇ ਭੈਣ ਦਾ ਫੋਨ ਨਹੀਂ ਚੱਕਿਆ ਜਾਂਦਾ ਗੁੱਸਾ ਨਹੀਂ ਕਰਨਾ, WhatsApp 'ਤੇ ਮੈਸੇਜ ਛੱਡ ਦਿਆ ਕਰੋ, ਹਨਾ। ਇਹ ਆ ਹਾਂ, ਇੱਥੋਂ ਜਦੋਂ ਆਪਾਂ ਕੱਟਣਾ ਚੰਗੀ ਤਰ੍ਹਾਂ ਸੈੱਟ ਕਰਕੇ ਇਹਨੂੰ ਉਵੇਂ ਆਹ ਲੜਾਂ ਨੂੰ ਐਂ ਟੋਹ ਲੈਣਾ। ਜੇ ਲੜ ਪਾਸੇ ਆਸੇ ਹੋ ਜੇ ਫਿਰ ਭਾਵੇਂ ਕੱਲਾ ਕੱਲਾ ਕੱਟ ਲਿਆ ਕਰੋ ਐਵੇਂ। ਆਹ ਦੇਖੋ, ਹੁਣ ਆਹ ਹੱਥ ਨੂੰ ਪਤਾ ਲੱਗ ਗਿਆ ਸੈੱਟ ਆ ਇਹ ਲੜ, ਇਸ ਤਰ੍ਹਾਂ ਦੋਨੇ ਇੱਕੋ ਜਿਹੇ। ਹੁਣ ਆਪਾਂ ਇਹਦੀ ਕੈਂਚੀ ਜਦੋਂ ਪਾਉਣੀ, ਆਹ ਹੱਥ ਦੇ ਉੱਤੇ ਐਂ ਲੜ ਧਰਾਂਗੇ। ਆਹ ਦੇਖੋ, ਨੇੜੇ ਕਰਕੇ ਦਿਖਾਇਓ ਕੈਮਰਾ, ਇਹ ਐਂ, ਠੀਕ ਆ। ਇਹ ਹੌਲੀ ਹੌਲੀ ਤੁਹਾਡਾ ਹੱਥ ਟਿਕ ਜੂਗਾ, ਪਹਿਲੋਂ ਪਹਿਲੋਂ ਨਹੀਂ ਟਿਕਦਾ, ਹੌਲੀ ਹੌਲੀ ਜਿਵੇਂ ਆਪਾਂ ਕੰਮ ਨੇੜੇ ਕਰਕੇ ਦਿਖਾ ਦਿਓ, ਇਹ ਇਸ ਤਰ੍ਹਾਂ ਇਹ ਆ, ਠੀਕ ਆ। ਹੁਣ ਆਪਾਂ ਨੇ ਕੀ ਕਰਨਾ, ਆਹ ਲੜਾਂ ਨੂੰ ਨਾ ਆਹ ਲੜਾਂ ਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਆਹ ਦੇਖੋ, ਚਾਰੇ ਲੜ ਇਕੱਠੇ ਕਰਕੇ ਇੱਥੇ ਆਪਾਂ ਸਟੈਪਲ ਦੇ ਨਾਲ ਪਿੰਨ ਲਾ ਦਾਂਗੇ ਇਹਦੇ ਉਵੇਂ, ਤਾਂ ਕਿ ਲੜ ਖਿਸਕਣ ਨਾ। ਇਹ ਆਹ ਬੰਨਤਾ ਆਪਾਂ ਨੂੰ ਹੁਣ ਜੇ ਤੁਹਾਨੂੰ ਐਂ ਲੱਗਦਾ ਵੀ ਕੱਪੜਾ ਬਾਹਲਾ ਹਿਲਦਾ, ਇੱਕ ਇੱਥੇ ਲਾ ਲਿਆ ਕਰੋ, ਕਿਉਂਕਿ ਜਿੰਨਾ ਸਾਫ਼ ਕੱਪੜਾ ਕੱਟਿਆ ਹੋਊਗਾ, ਭਾਵੇਂ ਕੁੜਤੀ ਆ ਭਾਵੇਂ ਸਲਵਾਰ, ਉਨਾ ਹੀ ਵਧੀਆ ਬਣੂਗਾ। ਆਹ ਦੇਖੋ, ਚਾਰੇ ਇੱਕੋ ਜਿਹੇ ਹੋ ਗਏ। ਇੱਕ ਪਿੰਨ ਆਪਾਂ ਇੱਥੇ ਲਾ ਦਿਆਂਗੇ। ਲਓ ਜੀ, ਬਹੁਤ ਸਾਰੇ ਸੂਟ ਨਾ ਬਾਹਲਾ ਜ਼ਿਆਦਾ ਤਿਲਕਦੇ ਆ ਤੇ ਬਹੁਤ ਭੈਣਾਂ ਦਾ ਚਿੱਤ ਖਿਝਣ ਲੱਗ ਜਾਂਦਾ ਵੀ ਕੱਟਿਆ ਨਹੀਂ ਜਾਂਦਾ ਨਾ। ਜਦੋਂ ਜਦੋਂ ਸੂਟ ਸੈੱਟ ਕਰਦੇ ਆ ਉਦੋਂ ਜਵਾਕ ਕੋਈ ਮਾੜਾ ਮੋਟਾ ਹਿਲਾ ਦਿੰਦੇ ਆ। ਲਓ, ਹੁਣ ਇਹ ਬਿਲਕੁਲ ਨਹੀਂ ਹਿੱਲੂਗਾ, ਬੰਨਿਆ ਗਿਆ ਨਾ। ਹੁਣ ਆਪਾਂ ਪਹਿਲਾਂ ਇਹਦੀ ਘੇਰਾ ਸੈੱਟ ਕਰਾਂਗੇ ਕਿੰਨਾ ਰੱਖਣਾ, ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਵਗੈਰਾ ਸੈੱਟ ਕਰਾਂਗੇ। ਲਓ ਜੀ, ਜੇਕਰ ਆਪਾਂ ਪਤਾ ਕਰਨਾ ਵੀ ਸਲਵਾਰ ਦਾ ਘੇਰਾ ਆਪਣਾ ਕਿੰਨਾ ਰਹਿ ਰਿਹਾ, ਤਾਂ ਜਿੰਨਾ ਆਪਾਂ ਨੇ ਪਹੁੰਚਾ ਚੌੜਾ ਪਾਇਆ ਸੀਗਾ, ਫੱਟਾ ਕਹਿੰਦੇ ਜਿਹਨੂੰ ਆਪਾਂ, ਉਹਨੂੰ ਮਿਣ ਲੈਣਾ। ਪਹੁੰਚਾ ਕਿੰਨਾ ਪਾਇਆ ਸੀ ਆਪਾਂ? ਬਾਰਾਂ, ਬਾਰਾਂ ਦਾ ਕਿੰਨਾ? ਛੇ। ਨੇੜੇ ਕਰਕੇ ਦਿਖਾਓ ਕੈਮਰਾ। ਹਾਂ, ਆਹ ਦੇਖੋ, ਛੇ, ਬਾਰਾਂ ਦਾ ਅੱਧ ਹੋ ਗਿਆ ਛੇ। ਹੁਣ ਸਲਵਾਰ ਕਿੰਨੀ ਭਾਰੀ ਤੁਸੀਂ ਕਰਨੀ ਹੈ ਉਨੀ ਕਰ ਸਕਦੇ। ਜੇ ਚੌਂਤੀ ਰੱਖਾਂਗੇ ਤਾਂ ਅਠਾਹਠ ਹੋ ਜੂਗੀ ਸਲਵਾਰ ਜਿਹੜੀ, ਚੌਂਤੀ ਦੂਣਾ ਅਠਾਹਠ ਹੁੰਦੇ ਨਾ। ਆਹ ਲਓ, ਹੁਣ ਇੱਥੋਂ ਜਿਹੜੀ ਝੋਲੀ ਹੈ ਇਸ ਭੈਣ ਦੀ ਬਹੁਤ ਆ, ਹੋਰ ਵੀ ਵਧਾ ਸਕਦੇ ਆਪਾਂ। ਆਹ ਲਓ, ਇੱਥੇ ਕਰ ਦਿੰਦੇ, ਕਿਉਂਕਿ ਇਹ ਭੈਣ ਨਾ ਸਲਵਾਰ ਥੋੜ੍ਹੀ ਭਾਰੀ ਪਾ ਕੇ ਖੁਸ਼ ਨੇਗੇ, ਆਪਾਂ ਥੋੜ੍ਹੀ ਭਾਰੀ ਰੱਖ ਦਿੰਦੇ ਹਾਂ। ਹੁਣ ਕਿੰਨੀ ਹੋ ਗਈ ਦਿਖਾ ਮੈਂ ਤੁਹਾਨੂੰ ਮਿਣ ਕੇ। ਆਹ ਲਓ, ਸੱਤਰ ਇੰਚ ਇਸ ਭੈਣ ਦਾ ਘੇਰਾ ਸਲਵਾਰ ਦਾ ਬਿਲਕੁਲ ਸਹੀ ਆਊਗਾ, ਜਿਹੜੀ ਅੱਡੀਆਂ ਤੋਂ ਬਿਲਕੁਲ ਸਹੀ ਰਹੂਗੀ ਤੇ ਮੂਹਰੋਂ ਵੀ ਸਲਵਾਰ ਸਟਰੇਟ ਸਟਰੇਟ ਰਹੂਗੀ, ਐ ਖੜਮੀ ਇਹ ਨਹੀਂ ਹੈ ਮੂਹਰ ਨੂੰ ਸਲਵਾਰ ਡਿੱਗੀ ਜਾਊਗੀ। ਲਓ ਜੀ, ਹੁਣ ਆਪਾਂ ਇੱਥੋਂ ਨੂੰ ਕੱਟ ਦਾਂਗੇ, ਠੀਕ ਆ। ਆਹ ਕਰੀਜ਼ ਜ਼ਰੂਰ ਬਣਾਇਆ ਕਰੋ ਸਲਵਾਰ ਦੇ ਨਾ, ਇਹਦੇ ਨਾਲ ਸਾਰੀ ਵਾਧ ਘਾਟ ਸਾਰੀ ਸੈੱਟ ਹੋ ਜਾਂਦੀ। ਹਾਂ, ਹੁਣ ਆਪਾਂ ਪਹਿਲਾਂ ਝੋਲੀ ਸੈੱਟ ਕਰ ਲਈਏ ਜੀ ਇੱਥੋਂ। ਪੂਰੀ ਬਰੀਕੀ ਦੇ ਵਿੱਚ ਜਾਇਆ ਕਰੋ ਕੰਮ ਦੀ, ਜਦੋਂ ਆਪਾਂ ਕੰਮ ਕੱਟਦੇ ਹਾਂ ਸ਼ੌਂਕ ਨਾਲ ਵਧੀਆ, ਹਨਾ। ਬਾਕੀ ਹੌਲੀ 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 ਸਾਰਾ ਕੁਝ ਹੋ ਜਾਂਦਾ ਹੈ। ਬਾਕੀ ਇੱਕ ਦੂਜੇ ਨੂੰ ਜ਼ਰੂਰ ਸਿਖਾਇਆ ਕਰੋ ਜਿਹੜੀਆਂ ਭੈਣਾਂ ਜਾਣਦੀਆਂ ਹਨਾ, ਜਾਂ ਕੋਈ ਮੇਰਾ ਭਰਾ ਜੇ ਕੋਈ ਪੁੱਛਣ ਆਉਂਦਾ ਤੁਹਾਡੇ ਤੋਂ ਬੱਚਾ ਹਨਾ, ਜ਼ਰੂਰ ਦੱਸਿਆ ਕਰੋ ਅੱਗੇ ਅੱਗੇ। ਜਿੰਨਾ ਵੀ ਆਪਾਂ ਗੁਣ ਨੂੰ ਵੰਡਾਂਗੇ ਉਨਾ ਹੀ ਵੱਧਦਾ ਹੈ। ਇਹ ਨਹੀਂ ਹੈ ਵੀ ਆਪਾਂ ਜੇ ਕਿਸੇ ਨੂੰ ਸਿਖਾਤਾ ਤਾਂ ਆਪਣਾ ਕੰਮ ਰੁਕ ਜੂਗਾ ਜਾਂ ਫੇਲ ਹੋ ਜੂ। ਇਹ ਆਪਣੇ ਮਨ ਦਾ ਵਹਿਮ ਹੁੰਦਾ। ਮਹਾਰਾਜ ਨੇ ਜਿਹਦੇ ਦਾਣੇ ਜਿੱਥੇ ਖਿਲਾਰੇ ਆ ਉਹਨੇ ਉੱਥੋਂ ਚੁਗ ਲੈਣੇ ਆ। ਜਿਹੜਾ ਕੋਈ ਆਪਣੇ ਕਰਮਾਂ ਦਾ ਕੰਮ ਆਪਣੇ ਕੋਲੇ ਆਉਣਾ, ਉਹ ਆਪਣੇ ਕੋਲੇ ਹੀ ਆਊਗਾ। ਮੈਨੂੰ ਯਾਦ ਆ ਜਦੋਂ ਮੈਂ ਪੁਰਾਣੇ ਘਰੋਂ ਇੱਥੇ ਆਇਆ ਸੀ ਤੇ ਬਹੁਤ ਸਾਰੇ ਬਜ਼ੁਰਗ ਕਹਿੰਦੇ ਬਾਈ ਤੂੰ ਉੱਥੇ ਨਾ ਜਾ, ਤੇ ਉੱਥੇ ਕੰਮ ਨਹੀਂ ਚੱਲਣਾ। ਪਰ ਮੈਨੂੰ ਪਤਾ ਸੀਗਾ ਵੀ ਆਪਦੇ ਕੰਮ ਦਾ ਆਪ ਨੂੰ ਪਤਾ ਹੁੰਦਾ ਵੀ ਆਪਾਂ, ਕਿਉਂਕਿ ਕੰਮ ਮੇਰਾ ਇਹ ਆਦਤ ਆ ਸ਼ੁਰੂ ਤੋਂ ਹੀ, ਜੇ ਕੱਲ੍ਹ ਨੂੰ ਕੰਮ ਦੇਣਾ ਤਾਂ ਮੈਂ ਉਹਨੂੰ ਅੱਜ ਕਰਕੇ ਰੱਖਦਾ ਵੀ ਲੇਟ ਨਹੀਂ ਕਰਦਾ। ਬਹੁਤ ਸਾਰੇ ਭਰਾ ਕੀ ਹੁੰਦੇ ਆ ਵੀ ਅੱਜ ਕੱਪੜੇ ਨੇ ਤਾਂ ਉਹਨੂੰ ਅੱਜ ਸਵੇਰੇ ਸ਼ੁਰੂ ਕਰਨਗੇ। ਸਵੇਰੇ ਕੁਛ ਵੀ ਹੋ ਸਕਦਾ, ਕੋਈ ਮਰਗ ਹੋ ਜਾਂਦੀ ਆਪਣੇ ਘਰੇ ਜਾਂ ਕੋਈ ਬੰਦਾ ਬਿਮਾਰ ਠਮਾਰ ਹੋ ਜਾਂਦਾ। ਇੱਕ ਦਿਨ ਪਹਿਲਾਂ ਕਰਕੇ ਰੱਖੋ ਕੋਈ ਵੀ ਕੰਮ, ਜੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਤਾਂ ਹਨਾ, ਇੱਕ ਦਿਨ ਪਹਿਲਾਂ ਕਰਕੇ ਰੱਖਿਆ ਕਰੋ ਕੋਈ ਵੀ ਕੰਮ ਆ। ਜੇ ਕਿਸੇ ਦਾ ਸੂਟ ਦੇਣਾ, ਕੋਈ ਲਾਈਟ ਹੀ ਬੰਦ ਹੋ ਜੇ ਮੌਕੇ 'ਤੇ ਹਨਾ, ਇਹ ਚੀਜ਼ਾਂ ਫਿਰ ਆਪਾਂ ਬਹੁਤ ਸਾਰੇ ਭਰਾਵਾਂ ਨੇ ਸੁਣਿਆ ਹੋਊਗਾ ਵੀ ਜਦੋਂ ਵੀ ਆਪਾਂ ਕੱਪੜੇ ਫੜਨ ਜਾਂਦੇ ਉਹ ਮਾੜੀ ਜਿਹੀ ਪ੍ਰੈਸ ਰਹਿੰਦੀ ਹੈ ਬਸ। ਇਹ ਚੀਜ਼ਾਂ ਫਿਰ ਹੀ ਫਰਕ ਪੈਂਦਾ। ਜੇ ਆਪਣੇ ਕੰਮ ਨੂੰ ਚਾਹੁੰਦੇ ਵੀ ਇੱਥੋਂ ਉੱਪਰ ਤੱਕ ਜਾਵੇ ਤਾਂ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਦੇਣਾ ਪੈਂਦਾ ਗਾ ਕੰਮ ਦੇ ਅੰਦਰ ਹਨਾ। ਫੋਨ ਦਾ ਖਹਿੜਾ ਛੱਡ ਕੇ ਕੰਮ ਦੇ ਵਿੱਚ ਧਿਆਨ ਦੇਣਾ ਪੈਂਦਾ। ਆ ਜੀ ਸਾਰਿਆਂ ਦੇ ਕਰਦਾ ਵਿਆਹ ਸ਼ਾਦੀ ਦੇਖ ਨੂੰ, ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਕਿਸੇ ਦਾ ਜੀਅ ਨਹੀਂ ਕਰਦਾ ਜਾਂ ਮੇਰਾ ਨਹੀਂ ਕਰਦਾ, ਪਰ ਆਪਦੇ ਚਾਅ ਮਾਰਨੇ ਪੈਂਦੇ ਆਪਾਂ ਨੂੰ ਜੇ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਬਣਨਾ। ਆਹ ਲਓ, ਇੱਥੋਂ ਆਪਾਂ ਨੂੰ ਸੈੱਟ ਕਰਾਂਗੇ ਚੰਗੀ ਤਰ੍ਹਾਂ ਇਸ ਤਰ੍ਹਾਂ।
ਜਿੰਨਾ ਆਪਣਾ ਸਿਉਣ ਦੇ ਵਿੱਚ ਕੱਪੜਾ ਆਉਂਦਾ ਨਾ, ਇਹਦਾ ਚੜ੍ਹਾਅ ਕਰ ਲਿਆ ਕਰੋ ਐਵੇਂ। ਆਹ ਹੋ ਗਿਆ ਨਾ ਚੜ੍ਹਾਅ ਆਪਣਾ ਇਸ ਤਰ੍ਹਾਂ। ਆਹ ਚੀਜ਼ ਦਾ ਧਿਆਨ ਤੁਸੀਂ ਚੰਗੀ ਤਰ੍ਹਾਂ ਰੱਖਣਾ ਐਵੇਂ, ਠੀਕ ਆ। ਇੱਥੋਂ ਆਪਾਂ ਨੂੰ ਸੈੱਟ ਕਰਕੇ ਨੇੜੇ ਕਰਕੇ ਦਿਖਾਊਗਾ। ਹਾਂਜੀ, ਹੁਣ ਜਿਹੜੀ ਆਪਾਂ ਸਲਵਾਰ ਦੀ ਢਾਲ ਪਾਉਣੀ ਹੈ, ਸਾਰੀਆਂ ਸਲਵਾਰਾਂ ਦੀ ਪਾ ਲਿਆ ਕਰੋ, ਭਾਵੇਂ ਕੋਈ ਭੈਣ ਪਤਲੀ ਆ ਭਾਵੇਂ ਭਾਰੀ ਆ। ਜੇ ਕੋਈ ਭੈਣ ਜ਼ਿਆਦਾ ਭਾਰੀ ਆ, ਉਹਦੇ ਤਿੰਨ ਇੰਚ ਤੁਸੀਂ ਢਾਲ ਪਾ ਸਕਦੇ ਹੋ, ਕੋਈ ਦਿੱਕਤ ਨਹੀਂ ਹੁੰਦੀ, ਹੈ ਨਾ। ਤੇ ਆਹ ਲਓ, ਇੱਧਰੋਂ ਜਦੋਂ ਆਪਾਂ ਢਾਲ ਪਾਉਣੀ ਨਾ, ਇੱਥੋਂ ਤੁਸੀਂ ਜਮਾਂ ਸਿਰੇ ਤੀਕਰ ਲੈ ਕੇ ਜਾਇਆ ਕਰੋ। ਆਹ ਚੀਜ਼ ਇੱਥੋਂ ਝੋਲੀ ਤੋਂ ਲੈ ਕੇ ਨਾ ਪੰਜ ਛੇ ਇੰਚ ਛੱਡ ਦਿਆ ਕਰੋ ਇੱਥੋਂ, ਠੀਕ ਆ। ਇੱਥੇ ਨਿਸ਼ਾਨ ਲਾ ਲਿਆ ਨਾ ਮੈਂ ਇੱਕ। ਹੁਣ ਆਪਾਂ ਜਿਹੜੀ ਆ ਨੇੜੇ ਕਰਕੇ ਦਿਖਾਇਆ ਕੈਮਰਾ, ਸਾਢੇ ਛੇ ਇੰਚ ਕੱਢਤਾ ਬੈਲਟ ਦਾ ਥੱਲੇ। ਸਲਵਾਰ ਦੀ ਲੰਬਾਈ ਕਿੰਨੀ ਆ? ਸਾਢੇ ਤੇਤੀ ਤੇ ਤਿੰਨ ਸਾਢੇ ਛੱਤੀ। ਮੈਂ ਹਲਕਾ ਜਿਹਾ ਹੋਰ ਵੱਧ ਰੱਖੂ, ਕਈ ਵਾਰੀ ਸਲਵਾਰ ਧੋਣ ਨਾਲ ਕੱਪੜਾ ਸੁੰਗੜ ਜਾਂਦਾ, ਆਪਾਂ ਤਿੰਨ ਸੂਤ ਵੱਧ ਹੋਰ ਲੈ ਲਿਆ, ਠੀਕ ਆ। ਤਾਂ ਹੁਣ ਆਪਾਂ ਨੇ ਕੀ ਕਰਨਾ, ਆਹ ਫੱਟੀ ਵੀ ਵਧੀਆ ਕੰਮ ਦੇਣੀ ਆਪਾਂ ਨੂੰ। ਜੇ ਕਿਸੇ ਭੈਣ ਨੂੰ ਨਿਸ਼ਾਨ ਲਾਉਣ ਦੇ ਵਿੱਚ ਦਿੱਕਤ ਆਉਂਦੀ ਨਾ, ਪਹਿਲਾਂ ਇੰਨੇ ਕੁ ਹਿੱਸੇ ਤੇ ਐਵੇਂ ਨਿਸ਼ਾਨ ਲਾ ਲਿਆ ਕਰੋ, ਠੀਕ ਆ। ਆਹ ਲੱਗ ਗਿਆ ਨਾ। ਹੁਣ ਇੱਥੋਂ ਇਹਨੂੰ ਧਰ ਕੇ ਇਸ ਤਰ੍ਹਾਂ, ਆਹ ਦੇਖੋ ਬਹੁਤ ਸੋਹਣੀ ਇਹਦੀ ਸ਼ੇਪ ਆਊਗੀ ਸਲਵਾਰ ਦੀ। ਲਓ ਜੀ, ਹਾਂ ਨਿਸ਼ਾਨ ਤੁਹਾਨੂੰ ਦਿਸ ਰਿਹਾ ਹੋਣਾ ਗਾ। ਹੁਣ ਐਟੋਮੈਟਿਕ ਹੀ ਜਿਹੜੀ ਸਲਵਾਰ ਆ ਅੱਗੋਂ ਸਟਰੇਟ ਰਹੂਗੀ, ਆਹ ਤੁਹਾਡੇ ਵਾਲੇ ਪਾਸੋਂ ਅੱਡੀਆਂ ਦੇ ਉੱਪਰ ਜਾ ਕੇ ਨਾਲੇ ਤਾਂ ਸੋਹਣੀਆਂ ਪੌੜੀਆਂ ਬਣਨਗੀਆਂ ਤੇ ਨਾਲੇ ਅੱਡੀਆਂ ਵੀ ਢਕੀਆਂ ਜਾਣਗੀਆਂ, ਨੰਗੀਆਂ ਜਿਹੀਆਂ ਨਹੀਂ ਹੋਣਗੀਆਂ। ਨਹੀਂ ਆਪਾਂ ਆਮ ਜਿਵੇਂ ਖੜ੍ਹਦੇ ਹਾਂ ਤਾਂ ਸਲਵਾਰ ਪਿੱਛੋਂ ਚੱਕੀ ਜਾਂਦੀ ਆ, ਹਨਾ, ਤਾਂ ਇਹ ਚੀਜ਼ ਨਾਲ ਦਿੱਕਤ ਨਹੀਂ ਆਊਗੀ। ਇੱਕ ਚੀਜ਼ ਹੋਰ, ਹੁਣ ਜਦੋਂ ਇਹਦੀ ਲਾਈਨਿੰਗ ਕੱਟਣੀ ਆ ਤਾਂ ਸੇਮ ਹੀ ਕੱਟਣੀ ਹੈ, ਇਹ ਨਹੀਂ ਹੈ ਵੀ ਲਾਈਨਿੰਗ ਆਪਾਂ ਸਿੱਧੀ ਕੱਟ ਦੇਂਗੇ। ਜਿਵੇਂ ਆਪਾਂ ਢਾਲ ਇਹਦੇ ਵਿੱਚ ਪਾਈ ਉਵੇਂ ਲਾਈਨਿੰਗ ਦੇ ਵਿੱਚ ਪਾਉਣੀ ਹੈ। ਤੇ ਲਾਈਨਿੰਗ ਹਮੇਸ਼ਾ ਮੈਂ ਬੇਨਤੀ ਕਰਦਾ ਉਹਨਾਂ ਭੈਣਾਂ ਨੂੰ, ਜਿਹੜੀਆਂ ਤਾਂ ਬਠਿੰਡੇ ਆ ਸਕਦੀਆਂ ਭੈਣਾਂ, ਉਹ ਬਠਿੰਡੇ ਵੀ ਦੁਕਾਨ ਹੈਗੀ ਜਿੱਥੋਂ ਆਪਣਾ ਮਾਲ ਆਉਂਦਾ, ਨਹੀਂ ਤਾਂ ਜਿੱਥੋਂ ਵੀ ਕਿਸੇ ਸ਼ਹਿਰ ਤੋਂ ਹੋਰ ਤੋਂ ਤੁਸੀਂ ਲੈਣੀ ਆ ਤਾਂ ਜਿਹੜੀ ਆਪਾਂ ਸਿਰ ਦੇ ਉੱਪਰ ਪੱਗ ਬੰਨ੍ਹਦੇ ਵਧੀਆ ਵਾਲੀ ਲਾਈਨਿੰਗ ਉਹ ਲਿਆ ਕਰੋ। ਸਸਤੀ ਲਾਈਨਿੰਗ ਕਦੇ ਵੀ ਨਹੀਂ ਲੈਣੀ ਕਿਸੇ ਵੀ ਭੈਣ ਨੇ। ਪੰਜ ਦਸ ਰੁਪਏ ਦਾ ਫਰਕ ਜ਼ਰੂਰ ਪੈਂਦਾ, ਮੈਂ ਮੰਨਦਾ, ਪੈਂਹਠ ਸੱਤਰ ਰੁਪਏ ਵਧੀਆ ਲਾਈਨਿੰਗ ਆਉਂਦੀ ਆ, ਪਰ ਉਹਦਾ ਪਣਾ ਵੀ ਚੌੜਾ ਹੁੰਦਾ, ਉਹ ਧੋਣ ਦੇ ਨਾਲ ਬਾਅਦ ਦੇ ਵਿੱਚ ਸੁੰਗੜਦੀ ਵੀ ਨਹੀਂ। ਪਹਿਲੋਂ ਇੱਕ ਵਾਰੀ ਜਦੋਂ ਆਪਾਂ ਲਾਈਨਿੰਗ ਲਾਉਣੀ ਹੈ, ਘੱਟ ਤੋਂ ਘੱਟ ਦਸ ਘੰਟੇ ਭਿਉਂ ਕੇ ਰੱਖਣੀ ਹੈ, ਉਹਨੂੰ ਖੋਲ੍ਹ ਕੇ ਭਿਉਣੀ ਆ, ਤਹਿ ਮਾਰ ਕੇ ਨਹੀਂ ਭਿਉਣੀ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ। ਤਾਂ ਆਜੋ ਆਪਾਂ ਹੁਣ ਇਹਨੂੰ ਇੱਥੋਂ ਸ਼ੁਰੂ ਕਰਾਂਗੇ, ਠੀਕ ਆ। ਲਓ, ਬਿਲਕੁਲ ਆਰਾਮ ਦੇ ਨਾਲ, ਕਾਹਲੀ ਜਮ੍ਹਾਂ ਨਹੀਂ ਕਰਨੀ ਜਦੋਂ ਆਪਾਂ ਕੱਪੜਾ ਕੱਟਣਾ ਜਾਂ ਸਿਉਣਾ। ਲਓ, ਆਹ ਸਲਵਾਰ ਦੇ ਫੱਟਿਆਂ 'ਤੇ ਪੈ ਗਈ ਨਾ ਕਾਟ, ਇਸ ਤਰ੍ਹਾਂ ਆਪਾਂ ਇਹਨੂੰ ਸਾਈਡ 'ਤੇ ਰੱਖ ਦਿਆਂਗੇ। ਇਹਨੂੰ ਬੋਝ ਕਿਤੇ ਆਪਦੇ ਕੰਨੀ ਖਿੱਚ ਲੈਣਾ ਇਹ ਇਸ ਤਰ੍ਹਾਂ, ਠੀਕ ਆ। ਲਓ ਜੀ, ਇੱਥੋਂ ਆਪਾਂ ਹੌਲੀ ਹੌਲੀ ਇਹਦੇ ਵਿੱਚ ਮਿਲਾ ਦਾਂਗੇ। ਉਮੀਦ ਕਰਦਾ ਵੀ ਤੁਹਾਨੂੰ ਸਾਰੀ ਚੀਜ਼ ਦੀ ਸਮਝ ਆਈ ਹੋਣੀ ਆ, ਪਰ ਫਿਰ ਵੀ ਜੇ ਕਿਸੇ ਮੇਰੀ ਭੈਣ ਨਵੀਂ ਹੁੰਦੀ ਹੈ ਚੈਨਲ 'ਤੇ, ਉਹਨੂੰ ਨਹੀਂ ਸਮਝ ਆਉਂਦੀ, ਤਾਂ ਬਾਅਦ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਕਮੈਂਟ ਕਰ ਸਕਦੇ ਹੋ, ਫੋਨ ਲਾ ਕੇ ਪੁੱਛ ਸਕਦੇ ਹੋ, ਹਨਾ।
ਬਾਕੀ ਆਪਦੇ ਜਿਹੜੀਆਂ ਭੈਣਾਂ ਨੰਬਰ ਮੈਂ ਵਾਰ-ਵਾਰ ਕਹਿੰਦਾ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣਾ, ਕੋਈ ਪੈਸਾ ਨਹੀਂ ਹੈਗਾ, ਬਿਲਕੁਲ ਫ੍ਰੀ ਸੇਵਾ ਇਹ ਮੇਰੇ ਕੰਨੋਂ, ਠੀਕ ਆ। ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਇੱਥੇ ਕੋਈ ਬਿਠਾ ਕੇ ਭੈਣਾਂ ਨੂੰ ਕੰਮ ਸਿਖਾਇਆ ਜਾਇਆ ਕਰੂਗਾ, ਬਿਲਕੁਲ ਫ੍ਰੀ, ਪੈਸਾ ਨਹੀਂ ਕੋਈ ਵੀ ਲਿਆ ਜਾਇਆ ਕਰੂਗਾ, ਠੀਕ ਆ। ਬਸ ਇੰਨੀ ਕੁ ਬੇਨਤੀ ਜ਼ਰੂਰ ਆ ਵੀ ਅੱਗੇ ਵੀਡੀਓ ਸ਼ੇਅਰ ਲਾਜ਼ਮੀ ਕਰਦਿਆ ਕਰੋ ਤਾਂ ਕਿ ਹੋਰਾਂ ਭੈਣਾਂ ਵੀ ਇਹ ਚੀਜ਼ ਦਾ ਲਾਹਾ ਲੈ ਸਕਣ। ਬਾਕੀ ਤੁਸੀਂ ਅੱਗੇ ਕਿਸ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ ਹੋ, ਠੀਕ ਆ, ਉਹ ਵੀ ਆਪਾਂ ਪਾ ਦਿਆਂਗੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਆ ਕਰੋ। ਬਾਕੀ ਜੇ ਕਿਸੇ ਭੈਣ ਦਾ ਕਮੈਂਟ ਨਹੀਂ ਪੜ੍ਹ ਕੇ ਜਵਾਬ ਦਿੱਤਾ ਜਾਂਦਾ, ਉਹ ਮੇਰੇ WhatsApp ਤੇ ਆ ਕੇ ਪਰਸਨਲ ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ, ਬਾਈ ਅਸੀਂ ਆਹ ਮੈਸੇਜ ਕੀਤਾ, ਤੁਸੀਂ ਜਵਾਬ ਨਹੀਂ ਦਿੱਤਾ ਕੋਈ, ਤਾਂ ਸਾਨੂੰ ਆਹ ਚੀਜ਼ ਦੀ ਤੇ ਕਾਟ ਦੀ ਵੀਡੀਓ ਬਣਾ ਕੇ ਦਿਓ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।